ਤੇ ਰਾਤ ਨੂੰ ਤਕਰੀਬਨ ਇੱਕ ਵਜੇ ਜਿਹੜੀ ਟੈਕਸੀ ਆ ਉਹ ਆ ਜਾਂਦੀ ਆ। ਸੂਚਨਾ ਦੇ ਨਾਲ ਆ ਜਿਹੜਾ ਉਹਦਾ ਬੱਚਾ ਸੀਗਾ, ਪਰ ਜਦੋਂ ਗਈ ਆ ਉਦੋਂ ਪੁਲਿਸ ਅਧਿਕਾਰੀ ਉੱਥੇ ਜਾ ਕੇ ਉਹ ਪਤੇ ਤੇ ਪਹੁੰਚਦਾ, ਉਹ ਪਤਾ ਕੋਈ ਪਤਾ ਹੀ ਨਹੀਂ ਹੁੰਦਾ। ਤੇ ਪੁਲਿਸ ਅਧਿਕਾਰੀ ਉਹਨੂੰ ਕਹਿੰਦਾ ਕਿ ਜਿਹੜੀ ਮੈਂ ਤੇਰੇ ਨਾਲ ਗੱਲ ਕਰ ਰਿਹਾ, ਇਹ ਕਿਸੇ ਨੂੰ, ਇਹ ਜਿਹੜੀ ਨਾਲ ਸੂਚਨਾ ਸੇਧ ਆ, ਉਹਨੂੰ ਪਤਾ ਨਹੀਂ ਲੱਗਣਾ ਚਾਹੀਦਾ। ਉਹ ਪੁਲਿਸ ਨੂੰ ਦੱਸਦੀ ਆ ਕਿ ਮੈਂ ਬੱਚਾ ਮਾਰਨ ਤੋਂ ਬਾਅਦ ਖੁਦ ਦਾ ਮੇਰਾ ਇਰਾਦਾ ਸੀ ਕਿ ਮੈਂ ਆਤਮ ਹੱਤਿਆ ਕਰ ਲਾਂ। ਯਕੀਨ ਕਰਨਾ ਬਹੁਤ ਔਖਾ ਹੋ ਜਾਂਦਾ ਕਿ ਇੱਕ ਮਾਂ ਇਦਾਂ ਆਪਣੇ ਬੱਚੇ ਨਾਲ ਕਿੱਦਾਂ ਕਰ ਸਕਦੀ ਆ। ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਜੁਰਮ ਦੀ ਦੁਨੀਆ ਦੀ ਇੱਕ ਸੱਚੀ ਘਟਨਾ ਲੈ ਕੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਜਿਹੜੀ ਕਹਾਣੀ ਦੀ ਗੱਲ ਕਰ ਰਹੇ ਹਾਂ, ਬੇਹੱਦ ਦਰਦਨਾਕ ਤੇ ਰੂਹ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਕਹਾਣੀ। ਜਿੱਦਾਂ ਕਿ ਜਿਹੜੇ ਆਪਣੇ ਰਿਸ਼ਤੇ ਬਣਦੇ ਨੇ, ਕੋਈ ਚਾਚਾ ਤਾਇਆ, ਮੰਮੀ ਡੈਡੀ, ਜੋ ਵੀ ਰਿਸ਼ਤੇ ਬਣਦੇ ਨੇ, ਇਹ ਰਿਸ਼ਤੇ ਸਾਡਾ ਸਹਾਰਾ ਹੁੰਦੇ ਨੇ। ਪਰ ਕਈ ਕਹਾਣੀ 'ਚ ਦੇਖਣ ਨੂੰ ਮਿਲਦਾ ਕਿ ਆਪਣੇ ਹੀ ਆਪਣੇ ਦੇ ਵੈਰੀ ਬਣ ਜਾਂਦੇ ਨੇ। ਅੱਜ ਆਪਾਂ ਗੱਲ ਕਰ ਰਹੇ ਹਾਂ ਜਿਹੜੀ ਕਹਾਣੀ ਆ ਸੂਚਨਾ ਸੇਠ। ਕੌਣ ਆ ਸੂਚਨਾ ਸੇਠ? ਇੱਕ ਉਨਤਾਲੀ ਸਾਲੀ ਮਹਿਲਾ ਜਿਹਦਾ ਕਿ ਜਨਮ ਕਲਕੱਤਾ ਵਿੱਚ ਹੁੰਦਾ, ਜਿਹਦਾ ਕਿ ਫੈਮਿਲੀ ਬੈਕਗ੍ਰਾਉਂਡ ਆ ਜਿਹੜਾ ਬਹੁਤ ਹੀ ਪੜ੍ਹਿਆ ਲਿਖਿਆ ਤੇ ਇੱਕ ਅਮੀਰ ਫੈਮਿਲੀ। ਸੂਚਨਾ ਸੇਠ ਪੜ੍ਹਾਈ ਲਿਖਾਈ ਦੇ ਮਾਮਲੇ 'ਚ ਬਹੁਤ ਹੀ ਹੁਸ਼ਿਆਰ, ਬਹੁਤ ਹੀ ਪੜ੍ਹੀ ਲਿਖੀ ਮਹਿਲਾ। ਉਸ ਤੋਂ ਬਾਅਦ ਸੂਚਨਾ ਸੇਠ ਆ ਜਿਹੜੀ ਆਰਟੀਫਿਸ਼ਲ ਇੰਟੈਲੀਜੈਂਸੀ ਦੀ ਜਿਹੜੀ ਪੜ੍ਹਾਈ ਆ ਉਹ ਸ਼ੁਰੂ ਕਰਦੀ ਆ, ਤੇ ਪੜ੍ਹਾਈ ਨੂੰ ਖਤਮ ਕਰਨ ਤੋਂ ਬਾਅਦ ਉਹ ਇੱਕ ਆਪਣਾ ਬਿਜ਼ਨਸ ਲਾਉਂਦੀ ਆ, ਜਿਹੜਾ ਕਿ ਬਿਜ਼ਨਸ ਬੰਗਲੌਰ ਹੁੰਦਾ। ਬੰਗਲੌਰ ਉਹ ਇੱਕ ਕੰਪਨੀ ਆ ਜਿਹੜੀ ਉਹ ਖੋਲ੍ਹਦੀ ਆ। ਉਹ ਕੰਪਨੀ ਦੀ ਸੀ ਈ ਓ ਤੇ ਜਿਹੜੀ ਮਾਲਕ ਆ ਉਹ ਖੁਦ ਆ। ਉਹ ਬੰਗਲੌਰ ਤੋਂ ਛੇ ਜਨਵਰੀ ਦੋ ਹਜ਼ਾਰ ਚੌਵੀ ਨੂੰ ਗੋਆ ਆਉਂਦੀ ਆ, ਘੁੰਮਣ ਫਿਰਨ ਆਉਂਦੀ ਆ ਛੇ ਜਨਵਰੀ ਦੋ ਹਜ਼ਾਰ ਚੌਵੀ। ਉੱਥੇ ਆਪਣੇ ਉਹਦੇ ਨਾਲ ਇੱਕ ਚਾਰ ਸਾਲ ਦਾ ਉਹਦਾ ਬੱਚਾ ਹੁੰਦਾ ਤੇ ਉਹ ਛੇ, ਸੱਤ ਤੇ ਅੱਠ ਜਨਵਰੀ ਨੂੰ ਉਹਦੇ ਨਾਲ ਘੁੰਮਦੀ ਆ। ਕੈਡਰੋਲਿੰਗ ਇੱਕ ਇਲਾਕਾ, ਉੱਥੇ ਇੱਕ ਹੋਟਲ ਆ ਸੋਲ ਬਲਿਆਨ ਹੋਟਲ। ਉਹ ਹੋਟਲ ਦੇ ਵਿੱਚ ਪਹੁੰਚਦੀ ਆ ਤੇ ਉੱਥੇ ਆਪਣੇ ਦਸਤਾਵੇਜ਼ ਦੇਣ ਤੋਂ ਬਾਅਦ ਹੋਟਲ ਦੇ ਵਿੱਚ ਜਿਹੜੀ ਸਟੇ ਕਰਦੀ ਆ। ਉਸ ਤੋਂ ਬਾਅਦ ਅੱਠ ਜਨਵਰੀ ਨੂੰ ਦਸ ਵਜੇ ਉਹ ਜਿਹੜਾ ਹੋਟਲ ਦਾ ਹੈਲਪਿੰਗ ਨੰਬਰ ਆ, ਜਾਂ ਆਪਾਂ ਕਹਿ ਲਈਏ ਕਿ ਰਿਸੈਪਸ਼ਨ ਨੰਬਰ ਆ, ਉਹ 'ਤੇ ਕਾਲ ਕਰਦੀ ਆ ਤੇ ਉਹ ਕਹਿੰਦੀ ਆ ਕਿ ਮੈਨੂੰ ਇੱਕ ਜਿਹੜੀ ਟੈਕਸੀ ਆ, ਜਾਂ ਆਪਾਂ ਕਹਿ ਲਈਏ ਕਿ ਗੱਡੀ ਕਿਰਾਏ 'ਤੇ ਕਰਵਾ ਦਿਓ, ਮੈਂ ਬੰਗਲੌਰ ਨੂੰ ਨਿਕਲਣਾ। ਉਹਨਾਂ ਦੇ ਕਹਿਣ 'ਤੇ ਗੱਡੀ ਬੁੱਕ ਕਰਾ ਦਿੱਤੀ ਜਾਂਦੀ ਆ ਤੇ ਰਾਤ ਨੂੰ ਤਕਰੀਬਨ ਇੱਕ ਵਜੇ ਜਿਹੜੀ ਟੈਕਸੀ ਆ ਉਹ ਆ ਜਾਂਦੀ ਆ। ਡਰਾਈਵਰ ਆ ਜਿਹੜਾ ਉਹਦਾ ਲੈ ਕੇ ਆ ਜਾਂਦਾ ਟੈਕਸੀ ਨੂੰ, ਤੇ ਜਿਹੜਾ ਉਹਨਾਂ ਦਾ ਸਮਾਨ ਆ ਹੋਟਲ ਦੇ ਜਿਹੜੇ ਕਰਮਚਾਰੀ ਨੇ ਉਹ ਗੱਡੀ ਦੇ ਵਿੱਚ ਲੱਦ ਦਿੰਦੇ ਨੇ, ਤੇ ਇੱਕ ਉਹਨਾਂ ਦੇ ਲਵੇ ਵੱਡਾ ਬੈਗ ਹੁੰਦਾ, ਉਹ ਵੀ ਗੱਡੀ ਦੇ ਵਿੱਚ ਧਰ ਦਿੰਦੇ ਨੇ।
ਉਸ ਤੋਂ ਬਾਅਦ ਜਿਹੜੀ ਸੂਚਨਾ ਸੇਠ ਆ, ਉਹ ਜਿਹੜੇ ਹੋਟਲ ਦੇ ਅਧਿਕਾਰੀ ਨੇ ਉਹਨਾਂ ਨੂੰ ਟਿਪ ਵੀ ਦਿੰਦੀ ਆ ਤੇ ਉੱਥੋਂ ਇੱਕ ਵਜੇ ਰਾਤ ਨੂੰ ਨਿਕਲਦੀ ਆ ਤੇ ਬੰਗਲੌਰ ਨੂੰ ਜਿਹੜਾ ਸਫ਼ਰ ਆ ਉਹ ਸ਼ੁਰੂ ਹੋ ਜਾਂਦਾ। ਸੁਬਾਹ ਹੁੰਦੀ ਆ ਤੇ ਸੁਬਾਹ ਜੋ ਜਿਹੜੇ ਆਪਾਂ ਹੋਟਲ ਦੇ ਵਿੱਚ ਰਹਿਣੀ ਹੁੰਦੇ ਆਗੇ, ਜਿਹੜੇ ਹੋਟਲ ਦੇ ਜਿਹੜੇ ਰੂਮ ਨੇ ਉਹ ਜਿਹੜੇ ਚੈੱਕ ਆਊਟ ਹੋ ਚੁੱਕੇ ਹੁੰਦੇ ਨੇ, ਉਹਨਾਂ ਦੀ ਸਫਾਈ ਆ ਜਿਹੜੀ ਉਹ ਸਵੇਰੇ ਹੁੰਦੀ ਆ। ਜਦੋਂ ਸਵੇਰੇ ਜਿਹੜੇ ਸਫਾਈ ਕਰਮਚਾਰੀ ਨੇ ਉਹ ਸਫਾਈ ਕਰਨ ਲੱਗਦੇ ਨੇ, ਇਸ ਤਰੀਕੇ ਨਾਲ ਜਿਹੜਾ ਸੂਚਨਾ ਸੇਠ ਸੇਠ ਦਾ ਜਿਹੜਾ ਰੂਮ ਆ ਉਹਦੇ 'ਚ ਸਫਾਈ ਹੁੰਦੀ ਆ ਤੇ ਉੱਥੇ ਜਿਹੜਾ ਸਫਾਈ ਕਰਮਚਾਰੀ ਆ ਉਹ ਕੀ ਦੇਖਦਾ ਕਿ ਉੱਥੇ ਖੂਨ ਦੇ ਕੁਛ ਦਾਗ ਜਾਂ ਛਿੱਟੇ ਕਹਿ ਲਈਏ ਉਹ ਹੁੰਦੇ ਨੇ। ਉਹ ਇਹਦੀ ਜਾਣਕਾਰੀ ਹੋਟਲ ਦੇ ਮੈਨੇਜਰ ਨੂੰ ਦਿੰਦਾ, ਹੋਟਲ ਦਾ ਮੈਨੇਜਰ ਥੋੜ੍ਹਾ ਦੇਖਦਾ ਤੇ ਇਹਦੀ ਜਾਣਕਾਰੀ ਜਿਹੜੀ ਪੁਲਿਸ ਨੂੰ ਦੇ ਦਿੰਦਾ, ਗੋਆ ਪੁਲਿਸ ਨੂੰ। ਤੇ ਗੋਆ ਪੁਲਿਸ ਪਹੁੰਚਦੀ ਆ ਮੌਕੇ ਤੇ ਤੇ ਦੇਖਦੀ ਆ, ਕੁਝ ਜਾਂਚ ਪੜਤਾਲ ਕਰਦੀ ਆ ਤੇ ਉਹ ਪੁੱਛਦੀ ਆ ਕਿ ਇੱਥੇ ਕੌਣ ਠਹਿਰਿਆ ਹੋਇਆ ਸੀ ਤੇ ਰਿਸੈਪਸ਼ਨ ਤੋਂ ਉਹਦੇ ਜਿਹੜੇ ਦਸਤਾਵੇਜ਼ ਨੇ ਸੂਚਨਾ ਸੇਠ ਦੇ ਉਹ ਚੈੱਕ ਕਰਦੇ ਨੇ ਤੇ ਉਹ ਇੱਕ ਅਧਿਕਾਰੀ ਤੋਂ ਉਹ ਪੁੱਛਦੇ ਨੇ ਕਿ ਕਿੰਨੇ ਵਜੇ ਚੈੱਕ ਆਊਟ ਹੋਇਆ ਸੀ। ਉਹ ਦੱਸਦੇ ਨੇ ਕਿ ਰਾਤ ਨੂੰ ਇੱਕ ਵਜੇ। ਜਦੋਂ ਰਾਤ ਨੂੰ ਇੱਕ ਵਜੇ ਪੁਲਿਸ ਅਧਿਕਾਰੀ ਸੁਣਦਾ ਤੇ ਹੈਰਾਨ ਹੁੰਦਾ ਕਿ ਰਾਤ ਨੂੰ ਕੌਣ ਰਾਤ ਨੂੰ ਕੌਣ ਤੁਰਦਾ, ਇੱਕ ਇੱਕ ਮਹਿਲਾ ਰਾਤ ਨੂੰ ਕਿਉਂ ਤੁਰੂਗੀ? ਕਈ ਸਵਾਲ ਉਹਦੇ ਦਿਮਾਗ 'ਚ ਆਉਂਦੇ ਨੇ। ਫਿਰ ਉਹ ਜਿਹੜਾ ਟੈਕਸੀ ਡਰਾਈਵਰ ਆ ਉਹਦਾ ਮੈਨੇਜਰ ਤੋਂ ਨੰਬਰ ਲੈ ਲੈਂਦਾ ਤੇ ਡਰਾਈਵਰ ਨੂੰ ਫੋਨ ਕੀਤਾ ਜਾਂਦਾ। ਉਹ ਪੁਲਿਸ ਅਧਿਕਾਰੀ ਆ ਉਹ ਦੱਸਦਾ ਕਿ ਮੈਂ ਪੁਲਿਸ ਸਟੇਸ਼ਨ ਤੋਂ ਗੱਲ ਕਰ ਰਿਹਾ ਤੇ ਜਿਹੜੀ ਤੁਹਾਡੇ ਨਾਲ ਮਹਿਲਾ ਸੂਚਨਾ ਸੇਠ ਆ ਉਹਦੇ ਨਾਲ ਮੇਰੀ ਗੱਲ ਕਰਾਓ। ਤੇ ਪੁਲਿਸ ਅਧਿਕਾਰੀ ਗੱਲ ਕਰਦਾ ਤੇ ਉਹਨੂੰ ਪੁੱਛਦਾ ਕਿ ਤੁਸੀਂ ਰਾਤ ਨੂੰ ਕਿਉਂ ਨਿਕਲੇ ਸੀ? ਉਹ ਦੱਸਦੀ ਆ ਕਿ ਮੈਨੂੰ ਅਰਜੈਂਟ ਸੀ, ਮੀਟਿੰਗ ਸੀ ਕੋਈ, ਸੁਬਾਹ ਜਲਦੀ ਪਹੁੰਚਣਾ ਸੀਗਾ, ਇਸ ਕਰਕੇ ਉਹ ਜਾ ਰਹੀ ਆ। ਤੇ ਉਹ ਨਾਲ ਨਾਲ ਇਹ ਵੀ ਪੁੱਛਦਾ ਕਿ ਉੱਥੇ ਜਿਹੜੇ ਖੂਨ ਦੇ ਛਿੱਟੇ ਨੇ ਉਹ ਕਿਹਦੇ ਨੇ? ਤਾਂ ਜਿਹੜੀ ਸੂਚਨਾ ਸੇਠ ਆ ਉਹ ਕਹਿੰਦੀ ਆ ਕਿ ਇਹ ਖੂਨ ਦੇ ਛਿੱਟੇ ਨੇ ਜਿਹੜੇ ਮੇਰੀ ਨੇ, ਮੈਨੂੰ ਮੈਂ ਮਾਫੀ ਮੰਗਦੀ ਆ, ਜਿਹੜੇ ਵੀ ਸਫਾਈ 'ਚ ਸਫਾਈ ਕਰਮਚਾਰੀ ਨੂੰ ਜਿਹੜੀ ਵੀ ਪੇ ਆ ਉਹ ਮੈਂ ਦੇ ਦੂੰਗੀ। ਤਾਂ ਜਿਹੜੇ ਮੈਨੂੰ ਪੀਰੀਅਡਸ ਆ ਰਹੇ ਸੀਗੇ ਇਸ ਕਰਕੇ ਜਿਹੜੇ ਉੱਥੇ ਬਲੱਡ ਆ ਉਹਦੇ ਜਿਹੜੇ ਛਿੱਟੇ ਆ ਉਹ ਰਹਿ ਗਏ। ਉਸ ਤੋਂ ਬਾਅਦ ਜਿਹੜਾ ਹੋਟਲ ਦਾ ਇੱਕ ਅਧਿਕਾਰੀ ਆ ਉਹ ਬੋਲਦਾ ਤੇ ਉਹ ਦੱਸਦਾ ਪੁਲਿਸ ਨੂੰ ਕਿ ਸੂਚਨਾ ਦੇ ਨਾਲ ਇੱਕ ਜਿਹੜਾ ਛੋਟਾ ਚਾਰ ਸਾਲ ਦਾ ਬੱਚਾ ਵੀ ਸੀਗਾ, ਪਰ ਉਹ ਜਦੋਂ ਗਏ ਨੇ ਉਦੋਂ ਬੱਚਾ ਉਹਨਾਂ ਨਾਲ ਨਹੀਂ ਗਿਆ, ਪਰ ਬੱਚਾ ਜਦੋਂ ਆਏ ਸੀਗੇ ਉਹ ਬੱਚਾ ਉਹਨਾਂ ਦੇ ਨਾਲ ਸੀ। ਇਹ ਸੁਣਨ ਤੋਂ ਬਾਅਦ ਜਿਹੜੇ ਕੈਮਰਾ ਦੇ ਫੋਟੋ ਨੇ ਤੇ ਜਿਹੜੀ ਵੀਡੀਓ ਨੇ ਉਹਨਾਂ ਨੂੰ ਖੰਗਾਲਿਆ ਜਾਂਦਾ ਤੇ ਉਹਦੇ 'ਚ ਦੇਖਦੇ ਨੇ ਕਿ ਸੂਚਨਾ ਦੇ ਨਾਲ ਆ ਜਿਹੜਾ ਉਹਦਾ ਬੱਚਾ ਸੀਗਾ, ਪਰ ਜਦੋਂ ਗਈ ਆ ਉਦੋਂ ਬੱਚਾ ਨਹੀਂ ਸੀਗਾ। ਦੁਬਾਰਾ ਫਿਰ ਕਾਲ ਲਾਈ ਜਾਂਦੀ ਆ ਤੇ ਉਹਨੂੰ ਪੁੱਛਿਆ ਜਾਂਦਾ ਤੇ ਉਹ ਬੇਝਿਜਕ ਬਿਨ ਡਰੇ ਜਿਹੜੀ ਪੁਲਿਸ ਨੂੰ ਜਵਾਬ ਦਿੰਦੀ ਆ ਕਿ ਜਿਹੜਾ ਇਹ ਚਾਰ ਸਾਲ ਦਾ ਬੱਚਾ ਸੀਗਾ ਮੇਰਾ, ਮੇਰੇ ਗੋਆ ਦੇ ਵਿੱਚ ਕੁਝ ਨੌਨ ਸੀਗੇ, ਮੇਰੇ ਜਾਣ ਪਹਿਚਾਣ ਦੇ ਕੁਝ ਰਿਸ਼ਤੇਦਾਰ ਨੇ, ਮੈਂ ਉਹਨਾਂ ਲਵੇ ਛੱਡ ਕੇ ਆਈ ਹਾਂ, ਕੁਝ ਦਿਨ ਬਾਅਦ ਜਿਹੜਾ ਮੇਰਾ ਬੱਚਾ ਹੈਗਾ ਉਹ ਮੈਂ ਵਾਪਸ ਲੈ ਜਾਊਂਗੀ। ਤੇ ਉਹ ਪੁਲਿਸ ਅਧਿਕਾਰੀ ਉਹਨੂੰ ਕਹਿੰਦੇ ਨੇ ਕਿ ਐਡਰੈਸ ਦੇ ਦਿਓ, ਪਤਾ ਦੱਸੋ ਵੀ ਕਿੱਥੇ ਤੁਸੀਂ ਬੱਚੇ ਨੂੰ ਛੱਡ ਕੇ ਆਓ। ਇਹ ਬੇਝਿਜਕ ਬਿਨਾਂ ਡਰੇ ਇੱਕ ਪਤਾ ਲਿਖਾ ਦਿੰਦੀ ਆ।
ਤੇ ਸੁਬਾਹ ਜਦੋਂ ਉਹ ਦੇਖਦੇ ਨੇ ਜਿਹੜਾ ਪਤਾ ਸੂਚਨਾ ਸੇਧ ਦੱਸਦੀ ਆ, ਤੇ ਜਦੋਂ ਪੁਲਿਸ ਅਧਿਕਾਰੀ ਉੱਥੇ ਜਾ ਕੇ ਉਹ ਪਤੇ ਤੇ ਪਹੁੰਚਦਾ, ਉਹ ਪਤਾ ਕੋਈ ਪਤਾ ਹੀ ਨਹੀਂ ਹੁੰਦਾ, ਜਾਣੀ ਕਿ ਇੱਕ ਜਿਹੜੀ ਗਲਤ ਐਡਰੈਸ ਹੁੰਦਾ ਜਿਹੜਾ ਕਿ ਗੋਆ ਦੇ ਵਿੱਚ ਹੁੰਦਾ ਹੀ ਨਹੀਂ। ਜਿਹੜੀ ਪੁਲਿਸ ਦੀ ਜਿਹੜੀ ਜਿਹੜਾ ਸ਼ੱਕ ਆ ਉਹ ਹੋਰ ਹੋ ਜਾਂਦਾ ਕਿ ਕੁਛ ਨਾ ਕੁਛ ਤਾਂ ਗਲਤ ਹੋਇਆ। ਉਸ ਤੋਂ ਬਾਅਦ ਕੀ ਕਰਦੇ ਨੇ, ਡਰਾਈਵਰ ਦਾ ਨੰਬਰ ਦੁਬਾਰਾ ਲਾਇਆ ਜਾਂਦਾ, ਉਹਨੂੰ ਬੜੀ ਹੁਸ਼ਿਆਰੀ ਨਾਲ ਦੱਸਿਆ ਜਾਂਦਾ ਤੇ ਉਹਨੂੰ ਸਤਰਕ ਕੀਤਾ ਜਾਂਦਾ ਕਿ ਤੂੰ ਕਿੱਥੇ ਪਹੁੰਚਿਆ। ਉਹ ਦੱਸਦਾ ਕਿ ਮੈਂ ਇੱਕ ਕਰਨਾਟਕਾ ਦਾ ਇਲਾਕਾ ਗਾ, ਉੱਥੇ ਪਹੁੰਚਿਆ ਗਾ। ਤੇ ਪੁਲਿਸ ਅਧਿਕਾਰੀ ਉਹਨੂੰ ਕਹਿੰਦਾ ਕਿ ਜਿਹੜੀ ਮੈਂ ਤੇਰੇ ਨਾਲ ਗੱਲ ਕਰ ਰਿਹਾ, ਇਹ ਕਿਸੇ ਨੂੰ, ਇਹ ਜਿਹੜੀ ਨਾਲ ਸੂਚਨਾ ਸੇਧ ਆ, ਉਹਨੂੰ ਪਤਾ ਨਹੀਂ ਲੱਗਣਾ ਚਾਹੀਦਾ। ਇੱਥੇ ਕੋਈ ਨੇੜੇ ਤੇੜੇ ਰੋਕ ਕੇ ਕਿਸੇ ਤੋਂ ਪੁੱਛ ਕਿ ਕੋਈ ਪੁਲਿਸ ਸਟੇਸ਼ਨ ਹੋਊਗਾ ਨੇੜੇ, ਉੱਥੇ ਪੁਲਿਸ ਸਟੇਸ਼ਨ 'ਚ ਜਾ ਕੇ ਮੇਰੀ ਜਲਦੀ ਨਾਲ ਜਿਹੜਾ ਕੋਈ ਪੁਲਿਸ ਅਧਿਕਾਰੀ ਹੋਊਗਾ, ਮੇਰੀ ਜਲਦੀ ਨਾਲ ਗੱਲ ਕਰਵਾ ਦੀ। ਤੇ ਉਹ ਇੱਕ ਤੇ ਚਾਹ ਪੀਣ ਦੇ ਬਹਾਨੇ ਜਿਹੜਾ ਡਰਾਈਵਰ ਆ ਉਹ ਰੁਕਦਾ ਤੇ ਕਿਸੇ ਤੋਂ ਪੁੱਛਦਾ ਕਿ ਪੁਲਿਸ ਸਟੇਸ਼ਨ ਕਿੱਥੇ ਆ। ਤੇ ਮਹਿਰੌਲੀ ਪੁਲਿਸ ਸਟੇਸ਼ਨ ਆ ਜਿਹੜਾ, ਉਹ ਉੱਥੇ ਨੇੜੇ ਹੀ ਪਾਇਆ ਜਾਂਦਾ, ਕਰਨਾਟਕਾ ਦੇ ਇੱਕ ਇਲਾਕਾ ਉੱਥੇ ਆ। ਤੇ ਉਹ ਉਹ ਪੁੱਛ ਕੇ ਪੁਲਿਸ ਸਟੇਸ਼ਨ ਦਾ ਪਤਾ ਤੇ ਜਿਹੜੀ ਗੱਡੀ ਆ ਉਹਦੀ ਉਹ ਪੁਲਿਸ ਸਟੇਸ਼ਨ ਦੇ ਵਿੱਚ ਲੈ ਜਾਂਦਾ। ਤੇ ਡਰਾਈਵਰ ਕਾਹਲੀ ਨਾਲ ਨੰਬਰ ਲਾ ਆਉਂਦਾ ਤੇ ਪੁਲਿਸ ਅਧਿਕਾਰੀ ਨੂੰ ਕਹਿੰਦਾ ਕਿ ਇਹ ਗੋਆ ਦੀ ਪੁਲਿਸ ਦਾ ਨੰਬਰ ਆ, ਤੁਸੀਂ ਇਹਦੇ ਨਾਲ ਗੱਲ ਕਰੋ, ਮੈਨੂੰ ਕਿਹਾ ਸੀਗਾ ਕਿ ਜਲਦੀ ਨਾਲ ਤੁਹਾਡੇ ਨਾਲ ਗੱਲ ਕਰਾਵਾਂ। ਤੇ ਉਹ ਗੱਲ ਕਰਨ ਤੋਂ ਬਾਅਦ ਪੁਲਿਸ ਅਧਿਕਾਰੀ, ਗੋਆ ਦੀ ਜਿਹੜੀ ਪੁਲਿਸ ਆ, ਉਹ ਕਰਨਾਟਕਾ ਦੀ ਪੁਲਿਸ ਨੂੰ ਦੱਸਦੀ ਆ ਕਿ ਇੱਥੇ ਇੱਕ ਮਹਿਲਾ, ਉਹਨਾਂ ਤੇ ਕੋਈ ਸ਼ੱਕ ਆ ਤੇ ਕੀ ਉਹਨੇ ਕੁਛ ਗਲਤ ਕੀਤਾ, ਉਹਦੀ ਜਿਹੜੀ ਤਲਾਸ਼ੀ ਆ ਉਹ ਕਰੋ ਤੇ ਕੁਝ ਟਾਈਮ ਵਾਸਤੇ, ਕੁਝ ਘੰਟਿਆਂ ਵਾਸਤੇ ਇਹਨੂੰ ਗ੍ਰਿਫਤਾਰ ਕਰੋ, ਜਿਹੜੀ ਸਾਡੀ ਟੀਮ ਆ ਗੋਆ ਦੀ ਉਹ ਜਲਦੀ ਪਹੁੰਚ ਰਹੀ ਆ। ਤੇ ਜਦੋਂ ਚੈੱਕ ਕਰ ਜਦੋਂ ਚੈਕਿੰਗ ਹੁੰਦੀ ਆ ਤਾਂ ਜਿਹੜਾ ਉਹਦਾ ਬੈਗ ਆ ਉਹ ਖੋਲ੍ਹਿਆ ਜਾਂਦਾ ਤੇ ਉੱਪਰ ਬੈਗ ਦੇ ਉੱਪਰ ਕੱਪੜੇ ਹੁੰਦੇ ਨੇ ਖੋਲ੍ਹਣ ਦੇ ਨਾਲ, ਜਦੋਂ ਨੀਚੇ ਦੇਖਦੇ ਨੇ ਕਿ ਬੈਗ ਦੇ ਵਿੱਚ ਇੱਕ ਚਾਰ ਸਾਲ ਬੱਚੇ ਦੀ ਲਾਸ਼ ਹੁੰਦੀ ਆ, ਕਿ ਬੈਗ ਦੇ ਵਿੱਚ ਦੇਖਦੇ ਨੇ ਚਾਰ ਸਾਲ ਦੇ ਬੱਚੇ ਦੀ ਲਾਸ਼ ਹੁੰਦੀ ਆ, ਜਿਹੜੀ ਕਿ ਜਿਹਦੀਆਂ ਬਾਹਾਂ ਮੋੜ ਕੇ, ਹੱਥ ਮੋੜ ਕੇ, ਪੈਰ ਮੋੜ ਕੇ ਇੱਕ ਬੇਰਹਿਮੀ ਨਾਲ ਬੈਗ ਦੇ ਵਿੱਚ ਇੱਕ ਕਹਿ ਦਾਂ ਕਿ ਧੱਕੇ ਨਾਲ ਹੀ ਬੰਦ ਕੀਤਾ ਹੁੰਦਾ, ਕਿ ਛੋਟੇ ਬੈਗ ਦੇ ਵਿੱਚ ਜਿਵੇਂ ਆਪਾਂ ਕਿਸੇ ਵੀ ਚੀਜ਼ ਨੂੰ ਇੱਕ ਭਰ ਲਈਏ, ਇਸ ਤਰੀਕੇ ਨਾਲ ਉਹਨੂੰ ਦਰਦਨਾਕ ਤਰੀਕੇ ਨਾਲ ਪਾਇਆ ਹੁੰਦਾ ਬੱਚੇ ਨੂੰ। ਤੇ ਪੁਲਿਸ ਉਹਨੂੰ ਗ੍ਰਿਫਤਾਰ ਕਰ ਲੈਂਦੀ ਆ ਤੇ ਅੱਠ ਦਸ ਘੰਟਿਆਂ ਦੇ ਬਾਅਦ ਜਿਹੜੀ ਗੋਆ ਪੁਲਿਸ ਆ ਉਹ ਪਹੁੰਚਦੀ ਆ ਤੇ ਜਿਹੜੀ ਸੂਚਨਾ ਸੇਧ ਆ ਉਹਨੂੰ ਫੜ ਲੈਂਦੀ ਆ ਤੇ ਉਹਨੂੰ ਆਪਣੀ ਕਸਟਡੀ 'ਚ ਲੈ ਜਾਂਦੀ ਆ ਤੇ ਜਿਹੜੀ ਬੱਚੇ ਦੀ ਲਾਸ਼ ਆ ਉਹਨੂੰ ਪੋਸਟਮਾਰਟਮ ਵਾਸਤੇ ਭੇਜਿਆ ਜਾਂਦਾ ਕਰਨਾਟਕਾ ਦੇ ਵਿੱਚ ਹੀ। ਅਗਲੇ ਦਿਨ ਜਿਹੜੀ ਬੱਚੇ ਦੀ ਜਿਹੜੀ ਡੈੱਡ ਬੋਡੀ ਆ ਉਹਦਾ ਪੋਸਟਮਾਰਟਮ ਹੋਣ ਤੋਂ ਬਾਅਦ ਉਹਦੀ ਰਿਪੋਰਟ ਆ ਜਾਂਦੀ ਆ ਤੇ ਜਿਹੜੀ ਇੱਧਰ ਗੋਆ ਪੁਲਿਸ ਆ ਉਹ ਉਹਨੂੰ ਕਸਟਡੀ 'ਚ ਲੈ ਕੇ ਆਪਣੀ 'ਚ ਗੋਆ ਨੂੰ ਜਾ ਰਹੀ ਹੁੰਦੀ ਆ। ਜਿਹੜੀ ਛਾਣਬੀਣ ਸ਼ੁਰੂ ਹੋ ਜਾਂਦੀ ਆ, ਉਹਦੇ ਨਾਲ ਜਿਹੜੀ ਜਾਂਚ ਆ ਉਹ ਤੋਂ ਪੁੱਛਗਿੱਛ ਆ ਉਹ ਸ਼ੁਰੂ ਹੋ ਜਾਂਦੀ ਆ। ਉਹਨੂੰ ਪੁੱਛਦੇ ਨੇ ਕਿ ਇਹ ਬੱਚਾ ਤੁਸੀਂ ਕਿਉਂ ਮਾਰਿਆ? ਕਈ ਸਵਾਲ ਜਵਾਬ ਹੁੰਦੇ ਨੇ, ਉਹ ਪੁਲਿਸ ਨੂੰ ਉਲਝਾਉਣ ਦੀ ਕੋਸ਼ਿਸ਼ ਕਰਦੀ ਆ।
ਤੇ ਉਹ ਕਹਿੰਦੀ ਆ ਕਿ ਬੱਚਾ ਠੀਕ ਠਾਕ ਸੀਗਾ, ਜਦੋਂ ਅਸੀਂ ਸੋਏ ਠੀਕ ਸੋਏ ਸੀਗੇ ਠੀਕ ਠਾਕ ਸੀ, ਪਰ ਰਾਤ ਨੂੰ ਸੌਣ ਤੋਂ ਬਾਅਦ ਜਦੋਂ ਅਸੀਂ ਸੁਬਾਹ ਉੱਠੇ ਤਾਂ ਬੱਚੇ ਦੀ ਜਿਹੜੀ ਆ ਉਹ ਮੌਤ ਹੋ ਚੁੱਕੀ ਸੀ। ਮੈਂ ਇੰਨਾ ਡਰ ਗਈ ਸੀ ਕਿ ਕਿਤੇ ਮੇਰੇ ਤੇ ਇਲਜ਼ਾਮ ਨਾ ਆ ਜਾਏ, ਇਸ ਕਰਕੇ ਬੱਚੇ ਨੂੰ ਬੈਗ 'ਚ ਪਾ ਕੇ ਉੱਥੋਂ ਨਿਕਲ ਗਈ। ਤੇ ਪੁਲਿਸ ਅਧਿਕਾਰੀ ਅਗਲੇ ਦਿਨ ਜਿਹੜੀ ਰਿਪੋਰਟ ਆ ਉਹ ਪੜ੍ਹਨ ਤੋਂ ਬਾਅਦ, ਜਿਹੜੀ ਡੈੱਡ ਬੋਡੀ ਦੀ ਰਿਪੋਰਟ ਆ ਉਹ ਆਉਂਦੀ ਆ, ਪੋਸਟਮਾਰਟਮ ਰਿਪੋਰਟ ਪੜ੍ਹਦੇ ਨੇ, ਉਹਦੇ 'ਚ ਦੱਸਿਆ ਜਾਂਦਾ ਕਿ ਜਿਹੜੀ ਬੱਚੇ ਦੀ ਜਿਹੜੀ ਹੱਤਿਆ ਉਹ ਜਾਂ ਤਾਂ ਗਲਾ ਘੋਟ ਕੇ ਜਾਂ ਸਰ੍ਹਾਣੇ ਨਾਲ ਦੱਬ ਕੇ ਉਹਦਾ ਸਾਹ ਰੁਕਣ ਕਰਕੇ ਉਹਦੀ ਮੌਤ ਹੋਈ ਆ। ਅਗਲੇ ਦਿਨ ਜਾਂਚ ਤੋਂ ਬਾਅਦ ਜਿਹੜੀ ਸੂਚਨਾ ਸੇਠ ਆ ਉਹ ਦੱਸਦੀ ਆ ਕਿ ਜਿਹੜੀ ਵੀ ਇਹ ਜਿਹੜਾ ਵੀ ਜਿਹੜੀ ਉਹਨੇ ਬੱਚੇ ਦੀ ਹੱਤਿਆ ਕੀਤੀ ਇੰਨੀ ਬੇਰਹਿਮੀ ਨਾਲ, ਕਿ ਉਹਦੀ ਹੱਤਿਆ ਜਿਹੜੀ ਉਹ ਉੱਪਰ ਮੂੰਹ ਦੇ ਉੱਪਰ ਸਰ੍ਹਾਣਾ ਰੱਖ ਕੇ ਦੱਬ ਕੇ ਉਹਦੀ ਜਿਹੜੀ ਮੌਤ ਕੀਤੀ ਆ। ਫਿਰ ਜਿਹੜਾ ਖੂਨ ਆ ਉਹਦੇ ਬਾਰੇ ਪੁੱਛਿਆ ਜਾਂਦਾ ਉਹ ਤੋਂ ਕਿ ਜਿਹੜੇ ਖੂਨ ਦੇ ਸਿੱਟੇ ਨੇ ਉਹ ਕਿੱਦਾਂ ਆਏ। ਉਹ ਪੁਲਿਸ ਨੂੰ ਦੱਸਦੀ ਆ ਕਿ ਮੈਂ ਬੱਚਾ ਮਾਰਨ ਤੋਂ ਬਾਅਦ ਖੁਦ ਦਾ ਮੇਰਾ ਇਰਾਦਾ ਸੀ ਕਿ ਮੈਂ ਆਤਮ ਹੱਤਿਆ ਕਰ ਲਾਂ, ਤੇ ਇੱਕ ਉੱਥੋਂ ਕੈਂਚੀ ਚੱਕੀ ਉਹਨੇ ਤੇ ਆਪਣੀ ਜਿਹੜੀ ਨਬਜ਼ ਆ ਉਹਦੇ ਤੇ ਮਾਰਦੀ ਆ ਉਹ, ਕੁਝ ਖੂਨ ਨਿਕਲਦਾ ਤੇ ਉਸ ਤੋਂ ਬਾਅਦ ਜਿਹੜਾ ਜਾਂ ਉਹ ਡਰ ਜਾਂਦੀ ਆ ਜਾਂ ਉਹਦਾ ਇੰਨਾ ਇੰਨਾ ਉਹਦੇ ਤੋਂ ਨਹੀਂ ਹੁੰਦਾ ਕਿ ਉਹ ਆਤਮ ਹੱਤਿਆ ਕਰ ਲੇ। ਉਸ ਤੋਂ ਬਾਅਦ ਉੱਥੇ ਪੱਟੀ ਲਪੇਟਦੀ ਆ, ਇਸ ਕਰਕੇ ਜਿਹੜਾ ਖੂਨ ਆ ਉਹ ਰਹਿ ਜਾਂਦਾ। ਤੇ ਉਸ ਤੋਂ ਬਾਅਦ ਜਿਹੜੀ ਉਹਦੀ ਗ੍ਰਿਫਤਾਰੀ ਤੋਂ ਬਾਅਦ ਕੋਰਟ 'ਚ ਲੈ ਕੇ ਜਾਇਆ ਜਾਂਦਾ ਤੇ ਉਹਨੂੰ ਪੁਲਿਸ ਰਿਮਾਂਡ ਤੇ ਲਿਆ ਜਾਂਦਾ। ਸਾਰੀ ਛਾਣਬੀਣ ਤੇ ਜਾਂਚ ਤੋਂ ਬਾਅਦ ਸੂਚਨਾ ਸੇਠ ਆ ਜਿਹੜੀ ਉਹ ਪੁਲਿਸ ਨੂੰ ਦੱਸਦੀ ਆ ਕਿ ਦੋ ਹਜ਼ਾਰ ਦਸ ਦੇ ਵਿੱਚ ਬੈਨਕਮ ਟਰਮਨ ਨਾਲ ਉਹਦਾ ਜਿਹੜਾ ਵਿਆਹ ਹੋਇਆ ਸੀ, ਉਹ ਜਿਹੜਾ ਕਿ ਕੇਰਲ ਦਾ ਰਹਿਣ ਵਾਲਾ, ਜਿਹੜਾ ਕਿ ਉਹਦਾ ਪਾਰਟਨਰ ਵੀ ਸੀਗਾ ਕੰਪਨੀ ਦਾ, ਤੇ ਉਹਨੂੰ ਪਿਆਰ ਵੀ ਕਰਦੀ ਸੀ ਬੈਨਕਮ ਟਰਮਨ ਨੂੰ। ਪਿਆਰ ਕਰਨ ਤੋਂ ਬਾਅਦ ਉਹ ਇਕੱਠੇ ਰਹਿੰਦੇ ਨੇ ਕੁਛ ਟਾਈਮ ਤੇ ਉਹ ਦੋ ਹਜ਼ਾਰ ਦਸ ਦੇ ਵਿੱਚ ਵਿਆਹ ਕਰਾ ਲੈਂਦੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਦੇ ਘਰ ਬੱਚੇ ਨੇ ਜਨਮ ਲਿਆ, ਜਿਹਦੀ ਉਹ ਹੱਤਿਆ ਕਰ ਦਿੰਦੀ ਆ। ਹੱਤਿਆ ਕਿਉਂ ਕਰਦੀ ਆ? ਉਹ ਦੱਸਦੀ ਆ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਕੋਵਿਡ ਆਇਆ ਤੇ ਕਰੋਨਾ ਮਹਾਮਾਰੀ ਆਈ, ਉਹਨਾਂ ਦੇ ਜਿਹੜੇ ਸੰਬੰਧ ਨੇ ਉਹ ਖਰਾਬ ਹੋ ਜਾਂਦੇ ਨੇ, ਲੜਾਈ ਝਗੜਾ ਵੱਧ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਉਹ ਤਲਾਕ ਲੈ ਲੈਂਦੇ ਨੇ। ਤਲਾਕ ਤੋਂ ਬਾਅਦ ਜਿਹੜੀ ਉਹਦੀ ਕਸਟਡੀ ਆ ਬੱਚੇ ਦੀ, ਉਹ ਜਿਹੜੀ ਕੋਰਟ ਆ ਉਹ ਮਾਂ ਨੂੰ ਪਹਿਲ ਦਿੰਦੀ ਆ। ਸੂਚਨਾ ਸੇਠ ਲਵੇ ਜਿਹੜਾ, ਇਸ ਕਰਕੇ ਉਹਦਾ ਬੱਚਾ ਉਹਨੂੰ ਕੋਰਟ ਆ ਉਹਨੂੰ ਸੌਂਪਦੀ ਆ। ਤੇ ਇੱਕ ਨਾਲ ਹੋਰ ਵੀ ਕਹਿੰਦੀ ਆ ਕਿ ਜਿਹੜੇ ਸੱਤ ਦਿਨਾਂ ਬਾਅਦ, ਯਾਨੀ ਕਿ ਹਰ ਸੰਡੇ ਨੂੰ ਜਿਹੜਾ ਉਹਦਾ ਪਤੀ ਆ ਉਹ ਬੱਚੇ ਨੂੰ ਮਿਲ ਸਕਦਾ। ਸੰਬੰਧ ਇੰਨੇ ਖਰਾਬ ਹੋ ਚੁੱਕੇ ਸੀਗੇ ਬੈਨਕਮ ਟਰਮਨ ਨਾਲ ਸੂਚਨਾ ਸੇਠ ਦੇ ਕਿ ਉਹਨੂੰ ਦੇਖ ਕੇ ਬਿਲਕੁਲ ਵੀ ਉਹਦੀ ਖੁਸ਼ੀ ਬਿਲਕੁਲ ਵੀ ਉਹ ਬਰਦਾਸ਼ਤ ਨਹੀਂ ਕਰ ਸਕਦੀ ਸੀ। ਜਿਹੜਾ ਉਹਦਾ ਪਤੀ ਆ ਉਹ ਬੱਚੇ ਨੂੰ ਮਿਲ ਕੇ ਇੰਨਾ ਜ਼ਿਆਦਾ ਖੁਸ਼ ਹੁੰਦਾ ਸੀ ਕਿ ਉਹਦੀ ਖੁਸ਼ੀ ਆ ਜਿਹੜੀ ਉਹ ਸੂਚਨਾ ਸੇਠ ਤੋਂ ਝੱਲੀ ਨਹੀਂ ਜਾਂਦੀ ਸੀ। ਇਸ ਕਰਕੇ ਜਿਹੜਾ ਅੱਗੇ ਐਤਵਾਰ ਆ ਰਿਹਾ ਸੀ, ਉਹਨੂੰ ਜਿਹੜਾ ਉਹਦਾ ਪਤੀ ਆ ਬੱਚੇ ਨੂੰ ਮਿਲਣ ਆਉਣਾ ਸੀਗਾ, ਤੇ ਉਹ ਇਹੀ ਸੋਚੀ ਜਾ ਰਹੀ ਸੀ ਕਿ ਉਹ ਆਊਗਾ, ਬੱਚੇ ਨੂੰ ਮਿਲੂਗਾ, ਬੇਹੱਦ ਖੁਸ਼ ਹੋਊਗਾ। ਇਸ ਕਰਕੇ ਉਹ ਇੰਨੀ ਨਫ਼ਰਤ ਉਹਦੀ ਆਪਦੇ ਪਤੀ ਦੇ ਵਿਰੁੱਧ ਹੋਈ ਹੋਈ ਸੀਗੀ ਕਿ ਉਹਨੇ ਆਪਦੀ ਮਮਤਾ ਦਾ ਹੀ ਗਲਾ ਘੋਟਤਾ ਤੇ ਆਪਦੇ ਬੱਚੇ ਨੂੰ ਹੀ ਜਾਨੋਂ ਮਾਰਤਾ। ਇਹ ਸੋਚ ਕੇ, ਇਹ ਸੁਣ ਕੇ ਯਕੀਨ ਕਰਨਾ ਬਹੁਤ ਔਖਾ ਹੋ ਜਾਂਦਾ ਕਿ ਇੱਕ ਮਾਂ ਇਦਾਂ ਆਪਣੇ ਬੱਚੇ ਨਾਲ ਕਿੱਦਾਂ ਕਰ ਸਕਦੀ ਆ। ਸੂਚਨਾ ਸੇਠ ਆ ਜਿਹੜੀ ਉਹ ਹੁਣ ਪੁਲਿਸ ਦੀ ਕਸਟਡੀ 'ਚ ਆ, ਤੇ ਅੱਗੇ ਕੋਰਟ ਕੀ ਫੈਸਲਾ ਕਰੂਗਾ, ਕੀ ਉਹਨੂੰ ਸਜ਼ਾ ਹੋਣੀ ਆ, ਜੋ ਵੀ ਹੋਊਗਾ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਤੁਸੀਂ ਤਦ ਤੱਕ ਦੇ ਲਈ ਬਣੇ ਰਹੋ ਸਾਡੇ ਨਾਲ। ਐਦਾਂ ਦੀਆਂ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਫੋਲੋ ਕਰ ਲਓ, ਬੈਲ ਆਈਕਨ ਔਨ ਕਰ ਲਓ, ਤੇ ਕਹਾਣੀ ਕਿੱਦਾਂ ਦੀ ਲੱਗੀ ਲਾਈਕ ਕਮੈਂਟ ਕਰਕੇ ਜ਼ਰੂਰ ਦੱਸੋ। ਆਪਣੇ ਦੋਸਤਾਂ ਮਿੱਤਰਾਂ ਨਾਲ ਕਹਾਣੀ ਜ਼ਰੂਰ ਸਾਂਝੀ ਕਰੋ।